ਜਿਹੜੇ ਸੱਜਣ ਗੱਡੀ ਲੱਭਦੇ ਫਿਰਦੇ ਆ ਨਾ ਇਨੋਵਾ, ਵੀ ਬਾਈ ਯਾਰ ਇਨੋਵਾ ਗੱਡੀ ਘੈਂਟ ਜੀ ਲਿਆ ਕੇ ਉਹਦੇ ਅਲਾਏ ਟਾਇਰ ਪਵਾਈਏ, ਗੱਡੀ ਨੂੰ ਪੂਰੀ ਸੋਹਣੀ ਬਣਾਈਏ, ਵੀ ਡੋਲੀ 'ਚ ਜਾਂਦੀ ਗੱਡੀ ਨਾ, ਬਰਾਤ 'ਚ ਜਾਂਦੀ, ਸਾਰਿਆਂ ਨੂੰ ਅਲੱਗ ਦਿਸੇ। ਆਹ ਖੜੀ ਆ। ਇਹਦੇ ਵਰਗੀ ਗੱਡੀ ਤਾਂ ਤੁਹਾਡੇ ਤੋਂ ਬਣਨੀ ਨਹੀਂ, ਪਰ ਜਿੰਨੀ ਘੈਂਟ ਬਣਾਈ ਖੜੀ ਆ ਬਾਈ। ਅਲਾਏ ਚੈੱਕ ਕਰਵਾ ਦੇ ਧਰਮੇ, ਟਾਇਰ ਚੈੱਕ ਕਰਵਾ ਦੇ, ਦਿਖਾ ਕਰਾਂ।
HD ਲਾਈਟਾਂ ਜੀ ਪਿੱਛੇ ਵੀ ਸਾਰੀਆਂ।
HD ਲਾਈਟਾਂ ਨੇ। ਮਾਡਲ 2013 ਭਾਜੀ?
ਹਾਂਜੀ, 13।
13, ਕੰਡੀਸ਼ਨ ਦੀ ਲਗਭਗ ਇਕੱਲੇ ਬੰਪਰ ਨੂੰ ਛੱਡ ਕੇ ਬਾਕੀ ਸਾਰੀ ਓਰੀਜਨਲ ਵਰਗੀ ਹੈ।
ਸਾਰੀ ਓਰੀਜਨਲ।
ਧਰਮੇ, ਵਿੱਚੋਂ ਕੰਡੀਸ਼ਨ ਚੈੱਕ ਕਰਵਾਈ ਬਾਈ। ਦੇਖ, ਜਮੀ ਨਵੀਂ ਗੱਡੀ ਪਈ ਆ। ਭਾਜੀ, ਮੈਨੂੰ ਇਹ ਦੱਸਿਓ, ਮਾਡਲ 2013?
13 ਮਾਡਲ।
ਪੱਕੇ ਨੰਬਰ ਦੀ ਗੱਡੀ ਆ?
ਪੱਕੇ ਨੰਬਰ ਦੀ।
ਓਨਰ ਕਿਵੇਂ ਆ ਗੱਡੀ?
ਦੂਜੇ ਨਾਂ ਤੇ।
ਦੂਜੇ ਥਾਵੇਂ ਨਾਮ ਹੈ। ਚੱਲੀ ਕਿੰਨੀ ਹੋਈ ਆ?
ਚੱਲੀ ਹੈਗੀ 1.30 ਵਿਦ ਰਿਕਾਰਡ।
ਵਿਦ ਰਿਕਾਰਡ 1,30,000 ਚੱਲੀ ਹੋਈ ਆ। ਤੇ ਆਪਾਂ ਇਹ ਦੱਸੋ ਜੀ, ਹੁਣ ਕਿਸੇ ਸੱਜਣ ਨੂੰ ਇਹ ਗੱਡੀ ਦੇ ਮਾਲਕ ਬਣਾਉਣਾ, ਕਿੰਨੇ ਕੁ ਰੁਪਈਆਂ ਦੇ ਵਿੱਚ ਬਣਾਈਏ?
ਆਪਾਂ 4,60,000 ਦੀ ਤੁਹਾਨੂੰ ਕਿਹਾ ਸੀ, ਬਾਕੀ ਮਾਣ ਤਾਣ ਕਰ ਦਾਂਗੇ।
4,60,000 ਤਾਂ ਮੰਗਿਆ, ਬਾਈ ਰੱਖਦਾ ਹੋਊਗਾ 4.5 ਦੀ ਆਸ, ਪਰ 4.5 ਦੇ ਵਿੱਚੋਂ ਵੀ ਨਾ ਖੁੱਲੇ ਦਿਲ ਨਾਲ ਮਾਣ ਤਾਣ ਹੋਊ। ਜਿਹੜਾ ਸੱਜਣ ਆ ਗਿਆ ਨਾ, ਬਸ ਇਹ ਸਮਝੋ ਵੀ ਸੈਲਫ ਮਾਰ ਕੇ ਇਹਨੂੰ ਲੈ ਕੇ ਜਾਊ। ਦਿਲ ਦਰਿਆ ਬੰਦੇ ਲਵੇ ਖੜੀ ਐ, ਦਿਲ ਦਰਿਆ ਦਿਲ ਨਾਲ ਹੀ ਛੋਟ ਹੋਊ ਫਿਰ। ਆਜੋ ਕਰਾਂ ਫਟਾਫਟ। ਪਿੰਡ ਬੜਾ ਜੀ, ਡਿਸਟ੍ਰਿਕਟ ਜਲੰਧਰ।
ਹਾਂਜੀ।
ਗੁਰਾਇਆਂ ਦੇ ਲਾਗੇ ਪੈ ਜਾਂਦਾ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਚ ਆ, ਭਾਜੀ ਦਾ ਨਾਮ ਹੈਗਾ ਤੇਜਿੰਦਰ ਸਿੰਘ, ਜਿਹਨੂੰ ਮਰਜ਼ੀ ਪੁੱਛ ਲਿਓ, ਸਾਰੇ ਜਾਣਦੇ ਨੇ। ਆਜੋ ਕਰਾਂ।